ਅੱਜ ਹੁਸ਼ਿਆਰਪੁਰ 'ਚ ਚੈਕਿੰਗ ਕੀਤੀ ਜਾ ਰਹੀ ਹੈ।
ਜੀ, as per the directions of ਮਾਨਯੋਗ CM ਸਾਹਿਬ, ਮਾਨਯੋਗ DGP ਸਾਹਿਬ, ਜੋ ਕਿ ਕੈਂਪੇਨ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਉਹਦੇ ਵਿੱਚ ਰੈਗੂਲਰਲੀ ਸਾਡੀ ਚੈਕਿੰਗਸ ਚੱਲ ਰਹੀ ਹੈ। ਅੱਡ ਅੱਡ ਥਾਵਾਂ ਤੇ ਅਸੀਂ ਰੇਡਸ ਵੀ ਕਰਾ ਰਹੇ ਹਾਂ ਔਨ ਇੰਟੈਲੀਜੈਂਸ ਇਨਪੁਟਸ, ਜੋ ਸਾਡੇ ਕੋਲ ਡਾਟਾਬੇਸ ਹੈਗਾ, ਤੇ ਸਾਡੀ ਰਿਕਵਰੀਜ਼ ਵੀ ਹੋ ਰਹੀਆਂ। ਉਸੀ ਮੁਹਿੰਮ ਦੀ ਕੰਟੀਨਿਊਟੀ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਇੰਟਰਸਟੇਟ ਰੋਡਸ ਆਂਦੇ ਹੈ, ਐਂਟਰੀ ਐਗਜ਼ਿਟ ਪੁਆਇੰਟਸ ਹੈ, ਉਹਨਾਂ ਨੂੰ ਸੀਲ ਕੀਤਾ ਗਿਆ ਹੈਗਾ। ਇਹ ਆਪਰੇਸ਼ਨ ਸੀਲ 9 ਹੈ ਜੋ ਚੱਲ ਰਿਹਾ ਹੈ। ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੀ ਅੱਜ ਟੋਟਲ 11 ਐਂਟਰੀ ਐਗਜ਼ਿਟ ਪੁਆਇੰਟਸ ਤੇ ਇੰਟਰਸਟੇਟ ਨਾਕਾਬੰਦੀ ਕੀਤੀ ਗਈ ਹੈ, ਜਿਹਦੀ ਸੁਪਰਵਿਜ਼ਨ ਵੱਖ-ਵੱਖ ਗੈਜੇਟਡ ਆਫੀਸਰਸ ਤੇ ਪੂਰੀ ਮੁਕੰਮਲ ਫੋਰਸ ਲਾ ਕੇ with the coverage of CCTV ਦੇ ਨਾਲ ਕੀਤੀ ਜਾ ਰਹੀ ਹੈ। ਇਹਦੇ ਵਿੱਚ ਅਸੀਂ ਮੇਨ ਸਾਡਾ ਟਾਰਗੇਟਸ ਹੈਗਾ ਜਿਹੜੇ ਕਿ ਕੋਈ ਕੰਟਰਾਬੈਂਡਸ, ਇਲੀਗਲ ਚੀਜ਼ਾਂ ਜੋ ਪੰਜਾਬ ਸਟੇਟ ਦੇ ਵਿੱਚ ਲਾਂਦੇ ਹੈ ਜਾਂ ਫਿਰ ਕੋਈ ਕ੍ਰਾਈਮ ਕਰਕੇ ਇੱਥੋਂ ਨਿਕਲਦੇ ਹੈ, ਉਹਨਾਂ ਦੀ ਸ਼ਨਾਖਤ ਕਰਨਾ, ਉਹਨਾਂ ਨੂੰ ਫੜਨਾ ਤੇ ਜਿਹੜਾ ਕੋਈ ਕ੍ਰਾਈਮ ਕਰਕੇ ਨਿਕਲੂਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ। ਜੀ, NDPS ਤੇ ਹੁਸ਼ਿਆਰਪੁਰ ਪੁਲਿਸ ਵੱਲੋਂ ਰੈਗੂਲਰ ਜਿਹੜੀ ਰੇਡਸ ਚੱਲ ਰਹੀਆਂ, ਉਸਮੇਂ ਕਾਫੀ ਅੱਛੀ ਉਪਲਬਧੀ ਸਾਨੂੰ ਮਿਲ ਰਹੀ ਹੈ। ਅਸੀਂ ਕਾਫੀ ਬੰਦਿਆਂ ਨੂੰ ਅਰੈਸਟ ਕੀਤਾ ਗਿਆ ਹੈਗਾ, ਕਾਫੀ ਅੱਛੀ ਰਿਕਵਰੀਜ਼ ਵੀ ਹੋ ਰਹੀ ਹੈ। ਤੇ ਕੱਲ ਹੀ ਅਸੀਂ ਪ੍ਰਾਪਰਟੀ ਫੋਰਫੀਚਰ ਦੇ ਵਿੱਚ ਵੀ ਇੱਕ ਸਤਪਾਲ ਸਿੰਘ ਨਾਂ ਦਾ ਬੰਦਾ ਹੈ ਗੜਦੀਵਾਲ ਦਾ, ਉਹਦੀ ਪ੍ਰਾਪਰਟੀ ਫਰੀਜ਼ ਕੰਪੀਟੈਂਟ ਅਥਾਰਟੀ ਵੱਲੋਂ ਆਰਡਰਸ ਆ ਗਏ ਹੈ, ਨੀਅਰ ਅਬਾਊਟ 38 ਲੱਖਸ ਦੀ ਕੱਲ ਵੀ ਫਰੀਜ਼ ਕਰਾਈ ਹੈ। ਤੇ ਇਹਦੇ ਹੀ ਵਿੱਚ ਹੀ ਸਾਡੀ ਰੈਗੂਲਰ ਮੀਟਿੰਗਸ ਵਿਦ ਐਡਮਿਨਿਸਟ੍ਰੇਸ਼ਨ ਵੀ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਇਲੀਗਲੀ ਜੋ ਇਹਨਾਂ ਨੇ ਕੋਈ ਆਪਣੇ ਇਲੀਗਲ ਮਨੀ ਦੇ ਨਾਲ ਜੋ ਕਿ ਡਰੱਗਸ ਦੇ ਸੰਬੰਧ ਦੇ ਵਿੱਚ ਇਹਨਾਂ ਨੇ ਪ੍ਰਾਪਰਟੀਆਂ ਬਣਾਈ, ਉਹਨਾਂ ਨੂੰ ਫਰੀਜ਼ ਕੀਤਾ ਜਾ ਰਿਹਾ ਹੈਗਾ।